ਹੈਲੋ।
ਹਾਂ ਵੀਰ, ਕੀ ਹਾਲ ਆ?
ਹਾਂ ਠੀਕ ਆ, ਤੁਸੀਂ ਸੁਣਾਓ?
ਸਭ ਤੋਂ ਪਹਿਲਾਂ ਕੌਣ, ਨੀਟੂ ਵੀਰ ਬੋਲਦਾ?
ਭਾਜੀ, ਨੀਟੂ ਬੋਲਦਾ ਪਿਆ, ਬਾਣੀਆ ਸਾਹਿਬ।
ਅੱਛਾ, ਪਛਾਣ ਲਿਆ?
ਨੀਟੂ ਭਾਜੀ। ਹਾਂ ਹਾਂ, ਤੁਹਾਡਾ ਨੰਬਰ ਸੇਵ ਆ ਮੇਰੇ ਕੋਲ।
ਅੱਛਾ, ਸਭ ਤੋਂ ਪਹਿਲਾਂ ਮੈਂ ਤੈਨੂੰ ਮੁਬਾਰਕਾਂ ਦਿੰਦਾ ਵਾਂ ਬਾਈ ਜੀ। ਵੋਟਾਂ ਜਿੰਨੀਆਂ ਤੂੰ, ਪਹਿਲਾਂ ਗੱਲ ਸੁਣ, ਜਿੰਨੀਆਂ ਵੋਟਾਂ ਤੂੰ ਲੈ ਗਿਆ ਨਾ, ਉਨੀਆਂ ਵੋਟਾਂ 100 ਬੱਸਾਂ ਚ ਆਉਂਦੀਆਂ ਨੇ ਜੇ ਲੈ ਕੇ ਜਾਣੀਆਂ ਹੁਣ।
ਉਹ ਕਾਹਦੀ ਆ? ਹਾਂਜੀ।
ਜਿਹੜੇ ਵੱਡੇ ਵੱਡੇ ਲੀਡਰ ਰੈਲੀਆਂ ਕਰਦੇ ਆ ਨਾ, ਇੰਨੇ ਬੰਦੇ ਲੀਡਰਾਂ ਦੀ ਰੈਲੀ 'ਚ ਪਹੁੰਚਦੇ ਨਹੀਂ ਕਿਰਾ।
ਅੱਛਾ ਜੀ। ਹਾਂਜੀ।
ਕਮਾਲ ਕਰਤੀ ਤੈਂ ਬਾਈ ਕਿਰਾ ਪੂਰੀ।
ਅੱਛਾ ਜੀ।
ਹਾਂ, ਨਾਲੇ ਇੱਕ ਗੱਲ ਹੋਰ ਵੀ ਸੁਣ ਲੈ, ਜਿਹੜੇ ਵੱਡੇ ਵੱਡੇ ਲੀਡਰ ਹੈਗੇ ਆ,
ਹਾਂਜੀ।
ਤੇਰੀ ਇੱਕ ਵੀਡੀਓ ਨੂੰ ਜਿੰਨੇ ਲੋਕੀ ਦੇਖਦੇ ਸੀ ਨਾ,
ਹੂੰ।
ਇਹਨਾਂ ਪੂਰੇ ਲੀਡਰਾਂ ਦੀ ਵੀਡੀਓ ਨੂੰ ਨਹੀਂ ਕੋਈ ਤੇ ਲੋਕੀ ਦੇਖ ਕੇ ਰਾਜੀ ਕਿਰਾ।
ਅੱਛਾ ਜੀ।
ਹਾਂ, ਤੂੰ ਤਾਂ ਸਟਾਰ ਬਣ ਗਿਆ, ਸੁਪਰ ਸਟਾਰ ਆ ਤੂੰ ਕਰਾ। ਤੇ ਨਾਲੇ ਰੋਇਆ ਨਾ ਕਰ ਕਰਾ, ਗੱਲ ਸੁਣ ਲੈ ਧਿਆਨ ਨਾਲ, ਜੇ ਲੜਨਾ ਤਾਂ ਕਰਾ। ਹਾਰ ਜਿੱਤ ਬਣੀ ਹੋਈ ਹੈ ਯਾਰ, ਤੇਰਾ ਆਹੀ ਬਹੁਤ ਵੱਡਾ ਰੁਤਬਾ ਵਾ ਵੀ ਤੂੰ ਇੰਨੇ ਵੱਡੇ ਬੰਦਿਆਂ ਦਾ ਪੰਗਾ ਲੈ ਰਿਹਾ ਵਾ ਕਰਾ।
ਠੀਕ ਹੈ। ਠੀਕ ਹੈ ਜੀ ਭਾਜੀ।
ਠੀਕ ਨੀ ਆ, ਰੋਣਾ ਨਹੀਂ ਆ ਅੱਗੇ ਤੋਂ ਬਿਲਕੁਲ ਹੀ ਕਰਾ। ਤੈਂ ਤਾਂ ਕਮਾਲ ਕਰਤੀ, ਕਮਾਲ ਕਰਾਂ।
ਠੀਕ ਹੈ ਭਾਜੀ।
ਤੈਨੂੰ ਵਰਲਡ ਦੇ ਲੋਕੀ ਜਾਣਦੇ ਆ, ਜਿਹੜੇ ਆ ਲੀਡਰ ਤੇਰੇ ਮੁਕਾਬਲੇ ਖੜੇ ਸੀ ਨਾ, ਇਹਨਾਂ ਨੂੰ ਕੋਈ ਨਹੀਂ ਜਾਣਦਾ।
ਹਾਂਜੀ।
ਠੀਕ ਨੀ ਆ ਨਾ?
ਠੀਕ ਹੈ ਭਾਜੀ।
ਜਿਹੜੇ ਲੋਕ ਤੇਰਾ ਤਮਾਸ਼ਾ ਬਣਾਉਂਦੇ ਆ, ਉਹਨਾਂ ਨੂੰ ਆਹ ਨਹੀਂ ਪਤਾ ਵੀ ਪੂਰੇ ਸਿਸਟਮ ਦਾ ਤਮਾਸ਼ਾ ਤੈਂ ਬਣਾਇਆ ਵਾ ਵੀਰ।
ਜੀ। ਹੂੰ। ਅੱਛਾ ਜੀ।
ਹਾਂ, ਵੋਟਾਂ ਬਹੁਤ ਹਾਰ ਜਿੱਤ ਬਣੀ ਹੋਈ ਆ।
ਠੀਕ ਹੈ ਭਾਜੀ।
ਹਾਂ ਹਾਂ ਹਾਂ, ਏਡੇ ਵੱਡੇ ਵੱਡੇ ਯਾਰ ਸੱਪ ਸੀਗੇ ਕਰਾਂ, ਏਡੇ ਲੱਖਾਂ ਇਹਨਾਂ ਨੇ ਰੁਪਈਏ ਵੰਡੇ ਆ, ਕਿੰਨੀਆਂ ਦਾਰੂਆਂ ਵੰਡੀਆਂ। ਤੂੰ ਦਾਰੂ ਤਾਂ ਨਹੀਂ ਵੰਡੀ?
ਨਹੀਂ ਜੀ, ਪੈਸਾ ਨਹੀਂ, ਕੋਈ ਦਾਰੂ ਨਹੀਂ ਜੀ, ਬਸ ਮੂੰਹ ਨਾਲ ਮਾੜਾ ਕਿਹਾ ਹੀ ਆ।
ਹਾਂ, ਫੇਰ ਹਾਂ, ਨਾਲੇ ਰੋਣਾ ਨਹੀਂ ਅੱਗੇ ਤੋਂ, ਗੱਲ ਖਤਮ ਆ ਬਾਈ ਜੀ। ਹਲੋ, ਅੱਗੇ ਤੋਂ ਰੋਣਾ ਨਹੀਂ ਆ।
ਠੀਕ ਹੈ ਜੀ।
ਤੂੰ ਦੇਖ ਆਪਦੀ ਵੀਡੀਓ ਦੇਖ, ਅੱਜ ਹੱਦੋਂ ਵੱਧ ਚੈਨਲਾਂ ਦੀਆਂ ਰੋਟੀਆਂ ਤੇਰੇ ਸਿਰ ਤੇ ਚੱਲ ਰਹੀਆਂ ਨੇ ਕਰਾ।
ਠੀਕ ਹੈ।
ਵਿਊ ਆਉਂਦੇ ਨੇ YouTube ਤੇ ਵਿਊ ਆਉਂਦੇ ਆ, ਉਹਨਾਂ ਦੀ ਰੋਟੀ ਤੇਰੇ ਸਿਰ ਤੇ ਚੱਲ ਰਹੀ ਹੈ, ਉਹਨਾਂ ਦੀ ਰੋਟੀ।
ਠੀਕ ਹੈ ਭਾਜੀ। ਠੀਕ ਹੈ ਭਾਈ, ਤੁਸੀਂ ਸਾਡੇ ਵੱਡੇ ਭਰਾ ਹੋ ਭਾਜੀ, ਤੁਸੀਂ ਸਾਡੇ ਭਰਾ ਹੋ।
ਹਾਂ ਹਾਂ, ਨਾ ਨਾ ਨਾ, ਤੂੰ ਕਮਾਲ ਕਰਤੀ ਬਾਈ ਕਿ ਹਲੋ। ਹਾਂ, ਆਪਾਂ ਰੋਣਾ ਨਹੀਂ ਕਦੇ ਜ਼ਿੰਦਗੀ 'ਚ, ਜੇ ਲੜਨਾ ਰੋਣਾ ਨਹੀਂ ਆ। ਹਲੋ।
ਠੀਕ ਹੈ ਜੀ।
ਤੇ ਜੇ ਬਾਈ ਦੇ ਲਾਲਾ ਰੋਏਗਾ ਫਿਰ ਲੜਨਾ ਨਹੀਂ, ਗੱਲ ਖਤਮ ਆ ਬਾਈ।
ਠੀਕ ਹੈ ਜੀ।
ਹੁਣ ਜੇ 8-9 ਭਲਵਾਨ ਲੜਦੀ ਆ, ਇੱਕ ਜਿੱਤਣਾ ਤਾਂ ਇੱਕ ਨਹੀਂ ਆ।
ਠੀਕ ਹੈ ਜੀ।
ਹਾਂ ਹਾਂ ਹਾਂ, ਮੈਨੂੰ ਐ ਨਾ, ਮੈਂ ਕਿਹਾ ਮੇਰਾ ਭਰਾ ਰੋਈ ਜਾਂਦਾ, ਕੀ ਫਾਇਦਾ ਕਰਾਂ। ਮੈਂ ਕਿਹਾ ਨਾਲੇ ਜਿੰਨੇ ਪੁੱਠੇ ਕੰਮ ਤੂੰ ਕਰਦਾ ਵਾ, ਹਲੋ, ਲੋਕੀ ਮੈਨੂੰ ਗਾਲਾਂ ਕੱਢਦੇ ਹੁੰਦੇ ਆ ਨੀਟੂ ਹੈ।
ਹਾਂਜੀ ਹਾਂਜੀ ਹਾਂਜੀ।
ਹੋਰ ਮੇਰੀਆਂ ਜੜ੍ਹਾਂ 'ਚ ਤੂੰ ਬੈਠਾ ਹੋਇਆ ਦੱਸ ਕਰਾਂ।
ਉਹ ਨਹੀਂ, ਮੈਂ ਭਰਾ ਨਾਮ ਇੱਕੋ ਹੀ ਆ, ਨੀਟੂ ਬਾਣੀਆ ਟੀਟੂ, ਟੀਟੂ ਬਾਣੀਆ ਨੀਟੂ ਕਟਰਾ ਵਾਲਾ ਹੈ।
ਨਹੀਂ,
ਹੁਣ ਚੱਕਰ ਇਹ ਹੈ ਕਿ ਉਹ ਮੈਨੂੰ ਲੋਕੀ ਕਹਿੰਦੇ ਕਈ ਕਿ ਯਾਰ ਤੇਰਾ ਭਰਾ ਇੱਕ ਹੋਰ ਆ ਜਿਹੜਾ ਮੀਟਰ ਮੂਟਰ ਪਾ ਗੱਲ ਤੇ ਗਿਆ ਸੀਗਾ, ਉਹ ਬੜੇ ਵਧੀਆ ਕੰਮ ਕੀਤਾ ਬੰਦੇ ਨੇ।
ਉਹ ਇੱਕੋ ਹੈ।
ਮੈਂ ਕਿਹਾ ਆਪਣਾ ਵੱਡਾ ਭਰਾ ਵਾ ਯਾਰ, ਕਹਿੰਦਾ ਠੀਕ ਹੈ।
ਹਾਂ, ਨਹੀਂ ਨਹੀਂ ਨਹੀਂ, ਤੂੰ ਤਾਂ ਬਾਈ ਕਮਾਲ ਕਰਤੀ, ਕਮਾਲ ਕਰਤੀ ਤਾਂ ਕਰਾਂ।
ਮੈਨੂੰ ਤਾਂ ਐ ਸੀਗਾ, ਮੈਂ ਤਾਂ ਤੈਨੂੰ ਹੌਸਲਾ ਦੇਣ ਨੂੰ ਫੋਨ ਕੀਤਾ ਵੀਰੇ ਕਰਾਂ। ਹਲੋ, ਮੈਂ ਕਿਹਾ ਸਾਡੇ ਭਰਾ ਦਾ ਹੌਸਲਾ ਨਾ ਥੱਲੇ ਡਿੱਗ ਪਵੇ, ਸਿੱਧੀ ਗੱਲ ਆ।
ਠੀਕ ਹੈ ਭਾਜੀ।
ਹਾਂ, ਹੁਣ ਆਰਾਮ ਨਾਲ ਆਪਦੀਆਂ ਫਿਲਮਾਂ ਫੁਲਮਾਂ ਦੇ ਵਿੱਚ ਕਰੀ ਚੱਲ ਜਿਵੇਂ ਵੀ ਆਪਣਾ ਚੱਲਦਾ ਵਾ, ਠੀਕ ਨਹੀਂ ਹੈ ਨਾ?
ਠੀਕ ਹੈ ਭਾਜੀ।
ਕਿਸੇ ਦੀ ਪਰਵਾਹ ਨਹੀਂ ਕਰਨੀ, ਕੁੱਤੇ ਬਿੱਲੀ ਦੀ, ਲੋਕੀ ਤਾਂ ਭੌਂਕਦੇ ਆ। ਹਲੋ, ਤੂੰ ਸਿਸਟਮ ਨਾਲ ਲੜਦਾ ਤਾਂ ਹੈ ਨਾ?
ਠੀਕ ਹੈ ਜੀ, ਹਾਂਜੀ।
ਹਾਂ, ਜਿਹੜਾ ਤੇਰਾ ਮਜ਼ਾਕ ਉਡਾਉਂਦੇ ਆ, ਜੇ ਉਹ ਖੜਨ ਉਹਨੂੰ ਦੋ ਵੋਟਾਂ ਨਾ ਪੈਣ ਬਾਈ ਜੀ। ਹਾਂ, ਮੈਂ ਤਾਂ ਤੈਨੂੰ ਹੌਸਲਾ ਦੇਣ ਨੂੰ ਫੋਨ ਕੀਤਾ ਵਾ।
ਬਹੁਤ ਬਹੁਤ ਧੰਨਵਾਦ।
ਹਾਂ, ਨਾਲੇ ਆ ਜਿੰਨੇ ਮੁਕਾਬਲੇ 'ਚ ਤੇਰੇ ਖੜੇ ਸੀ, ਉਹਨਾਂ ਨੂੰ ਕੋਈ ਨਹੀਂ ਜਾਣਦਾ ਲੀਡਰ ਕਰਾਂ, ਲੋਕੀ ਬਾਹਲੇ ਨਹੀਂ ਜਾਣਦੇ ਕਰਾਂ। ਹਾਂ, ਇੱਥੇ ਨੀਟੂ ਸ਼ਟਰ ਵਾਲੇ ਨੂੰ ਤਾਂ ਵਰਲਡ ਦੀ ਦੁਨੀਆ ਜਾਣਦੀ ਆ।
ਸ਼ੁਕਰੀਆ ਜੀ।
ਹਾਂ, ਅੱਗੇ ਤੋਂ ਆਪਾਂ ਅੱਖਾਂ 'ਚ ਪਾਣੀ ਨਹੀਂ ਲੈ ਕੇ ਆਉਣਾ ਕਰਾਂ ਕਦੇ ਵੀ।
ਠੀਕ ਹੈ ਜੀ।
ਹਾਂ, ਤੂੰ ਹਿੰਮਤ ਤਾਂ ਕੀਤੀ ਕਾਗਜ਼ ਭਰਨ ਦੀ ਕਰਾਂ। ਲੋਕੀ ਪੰਚੀ ਸਰਪੰਚੀ ਨਹੀਂ ਲੜਦੇ ਲੋਕੀ ਕਰਾਂ, ਠੀਕ ਨਹੀਂ ਆ?
ਸਹੀ ਹੈ।
ਹਾਂ, ਬਾਕੀ ਹਾਂ, ਹੋਰ ਨਵੀਂ ਤਾਜ਼ੀ?
ਬਸ ਠੀਕ ਹੈ, ਮੈਂ ਜਲੰਧਰ ਸੀਗਾ, ਘਰ ਹੀ ਸੀਗਾ ਜੀ ਅੱਜ।
ਆ ਕਿਹਦਾ ਫੋਨ ਆ ਆਹ?
ਇਹ ਮੇਰਾ ਵਾ ਸਰ।
ਤੇ ਜਿਹੜਾ ਪਹਿਲਾਂ ਵਾਲਾ?
ਇਹ ਵਾਲਾ ਨੰਬਰ ਸੇਵ ਕਰੋ, ਪਰਸਨਲ ਨੰਬਰ ਆ ਮੇਰਾ।
ਆਹਾ। ਪਤੰਦਰਾ, ਤੂੰ ਤਿੰਨ ਤਿੰਨ ਫੋਨ ਲਈ ਫਿਰਦਾ, ਚਾਰ ਚਾਰ, ਹਲੋ।
ਉਹ ਨਹੀਂ, ਵਿੱਚ ਸਿੰਮਾਂ ਹੀ ਏਦਾਂ ਦੀਆਂ।
ਸਿੰਮਾਂ ਫਿਰ ਲੀਡਰਾਂ ਕੋਲ ਤਾਂ ਇੰਨੀਆਂ ਸਿੰਮਾਂ ਵੀ ਹੈ ਨਹੀਂ ਕਿਤਾ। ਹਲੋ, ਤੂੰ ਤਾਂ ਹਰੇਕ ਪਾਸੋਂ ਕਾਮਯਾਬ ਆ।
ਠੀਕ ਹੈ ਜੀ, ਮਿਹਰਬਾਨੀ ਤੁਹਾਡੀ।
ਹਾਂ, ਚੱਲ ਹੋਰ ਠੀਕ ਆ?
ਬਸ ਕਿਰਪਾ ਜੀ।
ਚੱਲ ਲੁਧਿਆਣੇ ਮਿਲ ਕੇ ਜਾਈਂ ਕਦੇ।
ਹਾਂਜੀ, ਕੱਲ੍ਹ ਆਣਾ ਲੁਧਿਆਣੇ ਜੀ।
ਆ ਜੀਂ ਫਿਰ ਘਰੇ ਆ ਜੀਂ ਕਰਾਂ, ਫੋਨ ਕਰੀਂ ਮੈਨੂੰ ਕਰਾਂ।
ਠੀਕ ਹੈ ਸਰ।
ਫੋਨ ਕਰੀਂ, ਤੇਰਾ ਮੈਂ ਸਵਾਗਤ ਤੇਰਾ ਮੈਂ ਕਰੂੰਗਾ, ਹਲੋ, ਇੱਥੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਆਊਂਗਾ ਜੀ, ਆਊਂਗਾ।
ਚੱਲ ਆ ਜਾ ਫਿਰ, ਮੈਂ ਤੇਰਾ ਸਵਾਗਤ ਮੈਂ ਕਰੂੰ ਤੇਰਾ ਇੱਥੇ। ਢੋਲ ਮੰਗਾ ਕੇ ਤੇਰਾ ਸਵਾਗਤ ਕਰੂੰ ਮੈਂ ਤੇਰਾ।
ਠੀਕ ਹੈ ਜੀ, ਢੋਲ ਮੰਗਾ ਲਿਓ।
ਹਾਂ, ਚੱਲ ਠੀਕ ਆ, thank you, thank you.